ਤੁਸੀਂ ਵੇਖ ਰਹੇ ਹੋ Chankata Tv News.
ਅਸੀਂ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ 'ਚੋਂ ਜਿਸ ਤਰ੍ਹਾਂ ਬਵੰਜਾ ਰਾਜਿਆਂ ਨੂੰ ਛੁਡਾ ਕੇ ਰਿਹਾ ਕਰਾ ਕੇ ਲਿਆਏ ਸੀ, ਇਸੇ ਤਰ੍ਹਾਂ ਅਸੀਂ ਮੋਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਕੇ ਦਿੱਲੀ ਨੂੰ ਜਿੱਤ ਕੇ ਪੰਜਾਬ ਪਰਤੀਏ ਅਤੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਆਵੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ। ਹਾਂਜੀ, ਕਿਹੜੇ ਪਿੰਡੋਂ ਆਏ ਜੀ?
ਅਸੀਂ ਪਿੰਡ ਮਾਸਲਾ ਤੋਂ ਆਏ ਹਾਂ।
ਕੀ ਨਾਮ ਜੀ ਆਪਣਾ?
ਤੀਰਥ ਕੌਰ ਚੋਕਰ।
ਹਾਂਜੀ, ਤੇ ਹੁਣ ਅਹ, ਕੀ ਲੈ ਕੇ ਜਾ ਰਹੇ ਆਪਾਂ ਦਿੱਲੀ ਨੂੰ?
ਅਸੀਂ ਆਪਣੇ ਕਿਸਾਨਾਂ ਦੇ ਭਾਈਚਾਰੇ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਕੰਬਲ ਲੈ ਕੇ ਜਾ ਰਹੇ ਹਾਂ, ਗਰਮ ਬੂਟ ਲੈ ਕੇ ਜਾ ਰਹੇ ਹਾਂ, ਜਰਾਬਾਂ ਆ, ਪਾਣੀ, ਦੁੱਧ।
ਠੀਕ ਹੈ। ਇਹ ਇਹ ਜੋ ਤੁਸੀਂ ਲੈ ਕੇ ਜਾ ਰਹੇ ਸਭ ਆਪਣੇ ਵੱਲੋਂ ਲਿਜਾ ਰਹੇ ਜਾਂ ਸਹਿਯੋਗ ਮਿਲ ਕਿਹਦਾ ਮਿਲ ਰਿਹਾ ਹੁਣ?
ਹਾਂਜੀ, ਅਸੀਂ ਬਿਲਕੁਲ ਆਪਣੇ ਲਈ ਲੈ ਕੇ ਜਾ ਰਹੇ। ਸਹਿਯੋਗ ਮੇਰੀ ਫੈਮਿਲੀ ਆ ਬਾਹਰ, ਮੇਰੀ ਸਿਸਟਰ ਆ, ਮੇਰੀ ਮਾਮੀ ਜੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਚੱਲੇ।
ਠੀਕ ਹੈ, ਠੀਕ ਹੈ।
ਹਾਂਜੀ
ਹੋਰ ਕਿ- ਕਿੱਦਾਂ ਘਰੇ ਹੁਣ ਕਿੱਦਾਂ ਕਿਸ- ਜੋ ਆਪਣੇ ਘ- ਬੱਚਿਆਂ ਨੂੰ ਛੱਡ ਕੇ ਜਾ ਰਹੇ ਘਰੇ?
ਹਾਂਜੀ। ਨਹੀਂ, ਬੱਚੇ ਵੀ ਨਾਲ ਚੱਲੇ ਆ, ਪੂਰੀ ਫੈਮਿਲੀ ਚੱਲੀ ਆ।
ਨਾਲ ਜਾ ਰਹੇ ਸਾਰੇ?
ਹਾਂਜੀ, ਨਾਲ ਬਾਪੂ ਜੀ ਸਾਡੇ, ਉਹਨਾਂ ਨੇ ਸਾਡੇ ਮਗਰ ਆ ਜਾਣਾ, ਸਾਡੇ ਭਰਾ ਆ ਸਰਪੰਚ ਸਾਹਿਬ, ਉਹ ਵੀ ਸਾਡੇ ਮਗਰ ਆਉਣ ਲੱਗੇ ਆ।
ਠੀਕ ਹੈ। ਤੋ ਜੋ ਆਪਣੇ ਖੇਤ ਕਿਸ ਤਰ੍ਹਾਂ ਉਹ ਉਹਨਾਂ ਨੂੰ ਪਾਣੀ ਕੌਣ ਕੌਣ ਲਗਾਏਗਾ ਜੋ ਫਸਲਾਂ ਹੈ?
ਪਾਣੀ ਖੇਤ ਅਸੀਂ ਠੇਕੇ ਤੇ ਦਿੱਤੇ, ਹੁਣ ਮੋਦੀ ਦਾ ਸਿਆਪਾ ਕਰਕੇ ਆਣ ਕੇ ਫੇਰ ਅਸੀਂ ਆਪ ਸਾਂਭਾਂਗੇ। ਅਸੀਂ ਮੋਦੀ ਦਾ ਖੂਬ ਸਿਆਪਾ ਕਰਨਾ ਹੈ ਜਾ ਕੇ, ਫੇਰ ਅਸੀਂ ਵਾਪਸ ਆ ਕੇ ਆਪਣੀ ਖੇਤੀ ਆਪ ਸੰਭਾਲਾਂਗੇ।
ਠੀਕ ਹੈ। ਤੇ ਜੋ ਹੁਣ ਇਹਨੇ ਬਿੱਲ ਪਾਸ ਕੀਤੇ ਆ, ਤੁਹਾਡੇ ਹਿਸਾਬ ਨਾਲ ਕਿੱਦਾਂ ਬਿੱਲ ਮਾਫ ਕਰੇਗਾ ਜਾਂ ਨਹੀਂ?
ਅਸੀਂ ਕਰਾਵਾਂਗੇ, ਉਹਨੇ ਥੋੜੀ ਕਹਿਣਾ, ਜੁੱਤੀਆਂ ਨਾਲ ਕਰਾਵਾਂਗੇ ਨਾ, ਅਸੀਂ ਕਰਾਵਾਂਗੇ,
ਜੁੱਤੀਆਂ ਨਾ ਕਰੂਗਾ ਜੀ, ਉਦਾਂ ਤਾਂ ਇਹਦੀ ਸਲਾਹ ਨਹੀਂ ਲੱਗਦੀ ਸਾਨੂੰ।
ਹਾਂਜੀ।
ਇੱਕ ਵਾਰ
ਅਸੀਂ ਕਰਾਵਾਂਗੇ ਨਾ, ਅਸੀਂ ਕਰਾਵਾਂਗੇ ਉਹ ਤੋਂ ਬਿੱਲ ਮਾਫ। ਹੋਰ ਅਸੀਂ ਆਪਣੇ ਘਰ ਬਾਰ ਛੱਡ
ਉਹਦੀ
ਨਹੀਂ, ਜਿਸ ਤਰ੍ਹਾਂ ਹੁਣ ਉਹ ਮੰਨ ਨਹੀਂ ਰਿਹਾ ਹੈਗਾ, ਇਹ ਕਿਹਦਾ ਹੱਥ ਹੋਊਗਾ ਮਗਰ ਤੁਹਾਡੇ ਹਿਸਾਬ ਨਾਲ?
ਕੇ ਕਿਉਂ ਚੱਲੇ ਆ? ਉਹਦੇ ਜਿਹੜੇ ਨਾਲ ਹਮਾ ਤੁਮਾ ਲੁੱਚੀ ਲੰਡੀ ਉਹਨਾਂ ਦਾ ਆ, ਹੋਰ ਕਿਹਨਾਂ ਦਾ ਆ? ਜਿੱਦਾਂ ਦਾ ਉਹ ਆਪ ਆ ਛੜਾ ਬੰਦਾ, ਇਦਾਂ ਦਾ ਉਹਦੇ ਆ। ਉਹ ਤਾਂ ਤੀਵੀਂ ਦਾ ਸੰਭਾਲ ਨਹੀਂ ਹੋਈ। ਲੋਕ ਸਾਡੇ ਆ ਜਿਨ੍ਹਾਂ ਨੇ ਉਹਨੂੰ ਪਹਿਲਾਂ ਸਾਰਾ ਕੁਝ ਸੁਣ ਕੇ ਨੋਟਬੰਦੀ ਕੀਤੀ ਸੀ, ਉਸ ਤੋਂ ਬਾਅਦ ਉਹਨੂੰ ਫੇਰ ਜਿਤਾਇਆ। ਨਹੀਂ ਸੀ ਜਿਤਾਉਣਾ ਚਾਹੀਦਾ, ਗਲਤੀ ਕਿਹਦੀ
ਹੂੰ
ਉਹਦਾ ਵਿਰੋਧ ਕਰਨਾ ਚਾਹੀਦਾ ਸੀ
ਆਪਣੀ,
ਵਿਰੋਧ
ਡਟ ਕੇ।
ਉਹਦਾ ਵਿਰੋਧ ਕਰਨਾ ਚਾਹੀਦਾ ਸੀ ਡਾਕਟਰ।
ਕਰਨਾ ਚਾਹੀਦਾ ਸੀਗਾ।
ਨੋਟਬੰਦੀ 'ਚ ਅਸੀਂ ਕਿੰਨਾ ਪਰੇਸ਼ਾਨ ਹੋਏ ਸੀ ਨਾ, ਲੋਕਾਂ ਨੇ ਇਹ ਨਹੀਂ ਸੋਚਿਆ, ਲੋਕਾਂ ਨੇ ਉਹਨੂੰ ਫੇਰ ਪ੍ਰਧਾਨਗਿਰੀ ਬਣਾਤਾ ਨਾ।
ਹੂੰ, ਬਿਲਕੁਲ ਜੀ, ਬਿਲਕੁਲ। ਜਿਸ ਜਿਸ ਤਰ੍ਹਾਂ ਹੁਣ ਉਹ ਰਾਤ ਨੂੰ ਹੀ ਉਹਨੂੰ ਕੋਈ ਸੁਪਨਾ ਆਉਂਦਾ ਹੈ ਤੇ ਉਹ ਬਾਰਾਂ ਵਜੇ ਤੋਂ ਬਾਅਦ ਹੀ ਉਹਨੂੰ ਲਾਗੂ ਕਰ ਦਿੰਦਾ ਹੈ।
ਹਾਂਜੀ ਹਾਂਜੀ, ਏਦਾਂ ਹੀ ਕਰਦਾ ਬਾਈ।
ਹੁਣ ਇਸੇ ਤਰ੍ਹਾਂ ਇਹ ਮੈਨੂੰ ਲੱਗਦਾ ਇੱਕ ਦਿਨ ਇਹ ਇੱਦਾਂ ਦਾ ਦਿਨ ਲੈ ਕੇ ਆਊਗਾ, ਕਹੂਗਾ ਕਿ ਆਪਾਂ ਲੇਡੀਜ਼ ਨੂੰ ਵੱਖਰਾ ਰੱਖਣਾ ਹੈ ਤੇ ਜੈਂਟਸ ਵੱਖਰਾ ਰਹੂਗਾ।
ਨਹੀਂ, ਇਹ ਏਦਾਂ ਹੁਣ ਇਹ ਏਦਾਂ ਇਹ ਕਾਨੂੰਨ ਆਉਣੇ ਨਹੀਂ, ਕਿਉਂਕਿ ਅਸੀਂ ਸਿਆਪਾ ਉਹਦਾ ਪਹਿਲਾਂ ਹੀ ਕਰ ਦੇਣਾ।
ਏਦਾਂ ਦਾ ਵੀ ਕੋਈ ਕਾਨੂੰਨ ਲੈ ਆਊਗਾ ਇਸ ਹਿਸਾਬ ਨਾਲ।
ਇਹ ਕਾਨੂੰਨ ਉਹ ਕਿੱਥੋਂ ਲੈ ਆਊਗਾ ਜਦੋਂ ਦੁਨੀਆ ਤੇ ਅਸੀਂ ਛੱਡਣਾ ਹੀ ਨਹੀਂ।
ਹੂੰ
ਮੇਰਾ ਬੱਸ ਚੱਲੇ ਤਾਂ ਮੈਂ ਲਿਆ ਕੇ ਚੂੜਿਆਂ ਚੂਹਿਆਂ ਵਾਲੇ ਕਮਰੇ 'ਚ ਦਿੱਤਾ ਉਹਨੂੰ ਘਰੇ, ਵਾਹਿਗੁਰੂ ਜੀ ਕਾ ਖਾਲਸਾ,
ਹੂੰ ਵਾਹਿਗੁਰੂ ਜੀ ਕੀ ਫਤਿਹ।
ਇਹ ਪੂਰੀ
ਹਾਂਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਕੌਰ, ਮੈਂਬਰ ਬਲਾਕ ਸੰਮਤੀ ਪਾਸਲਾ।
ਠੀਕ ਹੈ।
ਰੁੜਕਾ ਕਲਾਂ, ਅਸੀਂ ਪਾਸਲੇ ਨਾਲ ਬਿਲੋਂਗ।
ਕੀ ਕਹਿਣਾ ਚਾਹੋਗੇ ਹੁਣ ਜਿਸ ਤਰ੍ਹਾਂ ਤੁਸੀਂ-
ਅਸੀਂ ਮੋਦੀ ਸਰਕਾਰ ਦੀਆਂ ਜੜ੍ਹਾਂ ਪੁੱਟਣ ਜਾ ਰਹੇ ਹਾਂ।
ਠੀਕ ਹੈ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਕਿਸਾਨ ਏਕਤਾ ਕਿਸਾਨ ਏਕਤਾ ਬਸ ਸਾਰੇ ਇਹੀ ਅਰਦਾਸ ਕਰਿਓ, ਅਸੀਂ ਚੱਲੇ, ਅਸੀਂ ਮੋਰਚਾ ਜਿੱਤ ਕੇ ਆਈਏ।
ਜਿੰਦਾਬਾਦ। ਜਿੰਦਾਬਾਦ। ਜਿੱਤ ਕੇ ਆਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।